ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਪਿੰਡ ਬੰਬੀਹਾ ਭਾਈ ਦੇ ਵਿੱਚ। ਬੰਬੀਹਾ ਭਾਈ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਹੀ ਆ ਗਿਆ ਹਨਾ ਬਾਈ?
ਮੋਗੇ ਦਾ ਬਾਈ।
ਮੋਗੇ ਜ਼ਿਲ੍ਹੇ ਦਾ ਪਿੰਡ ਆ ਬੰਬੀਹਾ ਭਾਈ ਮਿੱਤਰੋ। ਤੇ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਾਂਦੇ ਆ ਤਾਂ ਉੱਥੇ ਸਮਾਲਸਰ ਪਿੰਡ ਤੋਂ ਪਾੜਦੀ ਹੈ ਇੱਕ ਸੜਕ, ਉਹ ਸੜਕ ਸਿੱਧੀ ਆਉਂਦੀ ਹੈ ਮਿੱਤਰੋ, ਸੇਖੇ ਤੇ ਬੰਬੀਹਾ ਭਾਈ ਆਉਂਦਾ ਵਾ। ਤੇ ਬੰਬੀਹੇ ਭਾਈ ਤੋਂ ਜਿਹੜੀ ਸੇਖੇ ਵਾਲੀ ਸੜਕ ਆ ਜਾਂ ਸੇਖੇ ਤੋਂ ਬੰਬੀਹੇ ਭਾਈ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਇੱਕ ਪ੍ਰੋਪਰ ਰਿਕਾਰਡ ਦੇ ਨਾਲ, ਪ੍ਰੋਪਰ ਸੀਮਨ ਦੇ ਨਾਲ ਤੁਹਾਨੂੰ ਝੋਟੀ ਵਿਖਾਉਣੀ ਆ। ਚੰਗੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਮਾਲਕਾਂ ਨੇ ਡਿਮਾਂਡ ਤੈਅ ਕੀਤੀ ਆ, ਸਾਰੀ ਗੱਲਬਾਤ ਕਰਦੇ ਆ ਭਰਾ ਦੇ ਨਾਲ। ਆਓ ਕਰਾਉਣਾ ਤੁਹਾਡੀ ਵੀ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂ, ਠੀਕ ਆ ਬਾਈ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਮੇਰਾ ਨਾਂ ਜੀ ਬਲਕਰਨ ਆ ਜੀ।
ਬਲਕਰਨ।
ਹਾਂਜੀ।
ਅੱਛਾ ਬਲਕਰਨ ਬਾਈ, ਸਨ ਆਫ ਠੀਕ ਆ।
ਗੁਰਚਰਨ ਸਿੰਘ ਜੀ।
ਬਲਕਰਨ ਵੀਰੇ, ਝੋਟੀ ਜਿਹੜੀ ਆਪਾਂ ਵੇਚਣੀ ਆ, ਕਿੰਨਵਾਂ ਸੂਆ ਵੱਡੇ ਵੀਰੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਸੂਣ ਵਾਲੀ ਆ ਵੀਰੇ ਹਨਾ?
ਹਾਂਜੀ ਹਾਂ।
ਕਿੰਨੇ ਦਿਨ ਪਏ ਆ ਵੀਰੇ ਹਜੇ ਇਹਦੇ?
ਇਹ ਦਿਨ ਪੂਰੇ ਹੋਣ ਦੇ ਵਿੱਚ 4 ਦਿਨ ਬਾਕੀ ਹੈ।
4 ਦਿਨ ਦਿਨ ਪੂਰੇ ਹੋਣ ਦੇ ਵਿੱਚ ਬਾਕੀ, ਮੰਨ ਲਓ ਕਹਿੰਦਾ 13 ਕੁ ਤਰੀਕ ਨੂੰ ਦਿਨ ਪੂਰੇ ਹੁੰਦੇ, 9 ਤਰੀਕ ਅੱਜ ਹੈ ਨਾ?
ਹਾਂਜੀ ਹਾਂ ਹਾਂ।
ਠੀਕ ਆ ਬਾਈ। ਅੱਛਾ, ਕਿਹੜੇ ਸੀਮਨ ਦੀ ਇਹ ਆਪ ਆ ਵੀਰੇ?
ਇਹ M466 ਦੀ ਆ ਜੀ।
M466 ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦੇ ਅੱਗੇ ਕਿਹੜਾ ਲਵਾਤਾ ਵੀਰੇ?
ਇਹਦਾ ਸੈਕਸਡ ਸੀਮਨ ਲੱਗਿਆ ਜੀ।
ਇਹ ਕਿਹੜਾ ਲੱਗਾ ਹੋਇਆ ਸੈਕਸ?
ਸਰਕਾਰੀ ਜੀ, ਸਰਕਾਰੀ ਵਾਲਾ।
ਸਰਕਾਰੀ ਸੀਮਨ ਜਿਹੜਾ ਸੈਕਸਡ ਲੱਗਾ ਹੋਇਆ।
ਹਾਂਜੀ ਹਾਂ।
ਅੱਛਾ ਵੱਡੇ ਬਾਈ, ਦੁੱਧ ਪਹਿਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੇਤਾ ਸੀ?
13 ਕਿਲੋ ਦਿੱਤਾ ਜੀ।
13 ਕਿਲੋ ਦੁੱਧ ਤੂੰ ਪਹਿਲੇ ਸੂਏ ਚੋ ਲਿਆ ਸੀ।
ਹਾਂਜੀ ਹਾਂ।
ਬਾਈ ਕਿਵੇਂ ਕਿੰਨੇ ਮਿਲ ਗਈ ਸਮੇਂ ਦੁੱਧ?
ਵਧੀਆ ਜੀ, ਠੀਕ ਆ। ਇਹ 7.5 ਮਹੀਨੇ ਮਿਲੀ ਆ ਜੀ।
7.5 ਮਹੀਨੇ ਦੁੱਧ ਦਿੱਤਾ। ਦੁੱਧ ਡਰਾਈ ਕੀਤੀ ਸੀ, ਕਿੰਨੇ ਦੁੱਧ ਤੇ ਸੀ ਉਦੋਂ?
ਉਹ ਸੀਗਾ ਜੀ 5 ਦੇ ਆਸ-ਪਾਸ।
ਠੀਕ ਆ ਵੀਰੇ, ਓਕੇ।
ਆਪ ਹੀ ਹਟੀ ਆ ਜੀ ਪਰੇ।
ਆਪ ਹੀ ਛੱਡੀ ਹੈ?
ਨਹੀਂ, ਆਪ ਹਟੀ ਆ ਜੀ, ਆਪ।
ਆਪ ਹੀ ਹਟੀ ਆ। ਠੀਕ ਆ ਬਾਈ।
ਹਾਂ ਹਾਂ।
ਅੱਛਾ ਵੀਰੇ, ਚਵਾਈ ਪੋਲੀ ਆ ਜਮਾਂ ਹੈ ਤੇ ਲੇਵਾ ਤਾਂ ਹਜੇ ਬਣਾ ਜੂਗੀ ਵੀਰੇ ਫਿਰ ਹੋਰ?
ਹਾਂਜੀ ਹਾਂ। ਹਲੇ ਕੱਚੀ ਆ ਜੀ।
ਠੀਕ ਆ ਬਾਈ। ਹਾਂ, ਮੰਨ ਲਾ ਵੀ ਜੇ 4 ਦਿਨ ਦਿਨ ਪੂਰੇ ਹੋਣ ਚ ਪਏ, 5-4 ਦਿਨ ਉੱਪਰ ਲੈ ਗਈ, 8-9 ਦਿਨਾਂ ਦੀ ਕੱਚੀ ਮੰਨ ਲੱਗਿਆ ਨਾ।
ਹਾਂਜੀ ਹਾਂਜੀ।
ਹਾਂ, ਲੇਵਾ ਲੂਵਾ ਬਹੁਤ ਰਿਕਾਰਡ ਤੋੜ ਦੂਗੀ ਹਨਾ।
ਹਾਂਜੀ ਹਾਂ, ਬਾਕੀ ਜੀ ਜਮਾ ਮੌਕੇ ਤੇ ਬਣਾਓ ਜੀ, ਜੋ ਥੋੜਾ ਕੁ ਟਾਈਮ ਰਹਿ ਗਿਆ ਸੂਣ ਦੇ ਵਿੱਚ, ਕੁਛ ਘੰਟੇ।
ਨਹੀਂ, ਤਿਆਰੀ ਤਾਂ ਹੁਣ ਵੀ ਬਹੁਤ ਸੋਹਣੀ ਆ ਮਹਿੰ ਦੀ ਯਾਰ।
ਜਦੋਂ ਜੀ ਕੁਛ ਘੰਟੇ ਰਹਿ ਗਏ ਨਾ, ਉਦੋਂ ਬਣਨਾ ਪੂਰਾ।
ਕਿਆ ਬਾਤ ਆ। ਅੱਛਾ ਵੀਰੇ, ਰੇਟ ਕੀ ਤੈਅ ਕਰਾਂਗੇ ਆਪਾਂ?
ਰੇਟ ਫੋਨ ਤੇ ਕਰ ਦਿਆਂਗੇ ਜੀ।
ਤੇ ਜਾਇਜ਼ ਹੀ ਹੋਊਗਾ ਵੀਰੇ?
ਜਾਇਜ਼ ਹੋਊਗਾ ਜੀ।
ਮੰਨ ਲਾ ਦੋ ਦੋ ਵਾਲਾ ਟੀਚਾ ਤਾਂ ਨਹੀਂ?
ਨਹੀਂ ਨਹੀਂ, ਜਮਾ ਲੈਣ ਦੇ ਨਾਲ ਹੋਊ।
ਹਾਂ। ਠੀਕ ਆ ਬਾਈ, ਕੱਢਿਓ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਪਲੂਣ ਨੇ 13 ਕਿਲੋ ਦੁੱਧ ਦਿੱਤਾ, ਚਾਰ ਦੇ ਦੰਦ ਜਿਹੜੇ ਚੱਕਦੀ ਆ ਹਜੇ ਬਾਈ ਹੁਣੀਆਂ ਦੇ ਮਿੱਤਰੋ, ਕੰਨੀਆਂ ਚੱਕਦੀ ਆ ਚੌਕ ਦੇ। 3.5 ਸਾਲ ਦੀ ਇਹਦੀ ਉਮਰ ਆ, ਦੁੰਦੀ ਇਹ ਸੂਪੀ ਸੀ ਬਾਈ ਹੁਣੀਆਂ ਦੇ। ਤੇ 13 ਕਿਲੋ ਦੁੱਧ ਇਹਨੇ ਨਿਆਣਪੁਣੇ ਦੇ ਵਿੱਚ ਦਿੱਤਾ ਤੇ ਹੁਣ ਤਾਂ ਇਹ ਕਰਮਾਂ ਵਾਲੀ ਮਹੀਆਂ ਦੇ ਵਿੱਚ ਐਂਟਰੀ ਮਾਰੀ ਆ ਇਹਨੇ, ਹੁਣ ਜਵਾਨੀ ਦੇ ਵਿੱਚ ਆਈ ਆ, ਪੂਰੀ ਜੋਸ਼ ਦੇ ਵਿੱਚ ਆਈ ਆ। ਐਤਕੀ ਬਾਹਲਾ ਨਹੀਂ ਤਾਂ ਬਾਈ 15 ਕਿਲੋ ਤੋਂ ਬਾਹਰ ਬਾਹਰ ਦੁੱਧ ਦੀ ਕਪੈਸਿਟੀ ਤੈਅ ਕਰੂਗੀ। ਹਾਂ, ਚਾਰ ਦੰਦ ਹੀ ਦੱਸਤਾ, ਚਾਰ ਦੰਦ ਆ ਮਿੱਤਰੋ। M466 ਦੇ ਸੀਮਨ ਦੀ ਇਹ ਆਪ ਆ, ਅੱਗੇ ਇਹਨੂੰ ਸਰਕਾਰੀ ਸੀਮਨ ਲੱਗਾ ਹੋਇਆ ਸੈਕਸਡ। ਵੀ ਕਹਿਣ ਤੋਂ ਬਾਅਦ ਸੈਕਸਡ ਸੀਮਨ ਦਾ ਇਹ ਹੁੰਦਾ ਵੀ ਇਹਨੇ ਬੱਚਾ ਸੈਕਸ ਦਾ ਮਤਲਬ ਇਹ ਹੁੰਦਾ ਵੈਸੇ ਤਾਂ ਵਾਹਿਗੁਰੂ ਦੇ ਰੰਗ ਨਿਆਰੇ ਆ, ਪ੍ਰਮਾਤਮਾ ਨੂੰ ਕਿੰਨੇ ਵੇਖਿਆ ਜਾ ਕੇ, ਪਰ ਇਹ ਜਿਹੜਾ ਇੱਕ ਡਾਕਟਰਾਂ ਦੀ ਕਾਢ ਆ ਜਾਂ ਮੰਨ ਲਓ ਵੀ ਮਿਨੀ ਕਾਢ ਕਹਿ ਸਕਦੇ ਆ ਆਪਾਂ, ਇਹ ਸੈਕਸਡ ਸੀਮਨ ਦਾ ਇਹ ਮਤਲਬ ਹੁੰਦਾ ਵਾ। ਬਾਕੀ ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ, ਹਜੇ ਇਹਨੇ ਬਣਨਾ ਵੀ ਆ ਥੱਲੋਂ, ਕਿਉਂਕਿ ਹਜੇ ਤਾਂ ਇਹਨੇ ਮਿੱਤਰੋ ਰਿਕਾਰਡ ਤੋੜਨੇ ਆ, ਲੇਵਾ ਬਣਾਉਣਾ ਵਾ ਜਿੰਨੀ ਹੋਣਾ, ਜਦੋਂ ਡੂਢੀ ਤਿਆਰ ਕਰਨ ਹੋਊਗੀ। ਤੇ ਬਾਈ ਚੰਗੇ ਦੁੱਧ ਦੀ ਮਾਲਕਣ ਮੈਂਹ, ਚੰਗੀ ਸੇਵਾ ਹੋਊਗੀ ਤਾਂ ਚੰਗਾ ਦੀ ਦੁੱਧ ਦੇ ਸਕਦੀ ਆ, ਪਰ ਜਿੰਨਾ ਦੁੱਧ ਤੁਹਾਨੂੰ ਪਹਿਲੇ ਸੂਏ ਚੋਇਆ, ਐਤਕੀ ਅਨੁਮਾਨ ਜਿਹੜਾ ਮੇਰਾ 15 ਕਿਲੋ ਤੋਂ ਬਾਹਰ ਬਾਹਰ ਦਾ ਹੋ ਸਕਦਾ। ਤੁਸੀਂ ਚੰਗੀ ਸੇਵਾ ਕਰ ਲਓ ਤਾਂ ਇਹ 17 18 ਤੇ ਵੀ ਚਲੀ ਜਾਵੇ, ਪਰ 15 ਕਿਲੋ ਤੋਂ ਵਾਂਝੀ ਨਹੀਂ ਜਾਂਦੀ, ਕਿਉਂਕਿ M466, M51 ਹੋ ਗਿਆ, M488 ਹੋ ਗਿਆ, ਇਹਨਾਂ ਸੀਮਨਾਂ ਦਾ ਰਿਕਾਰਡ ਆ ਜਿਹੜਾ ਵਾਲੇ ਪੱਖ ਤੋਂ ਪੱਖ ਕਰਕੇ ਆ ਗਿਆ। ਅਡਰ ਦੀ ਬਿਹਤਰੀਨ ਆ। ਲੈ ਵੀ ਭਾਈ ਨੰਬਰ
ਸਾਂਝਾ ਕਰੀ ਇੱਕ ਵਾਰੀ। 94179 65778।
ਇੱਕ ਵਾਰੀ ਹੋਰ ਬੋਲ ਦਈਏ।
94179 ਜੀ। 65778।
ਠੀਕ ਆ ਜੀ, ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਕਾਇਮ ਗੱਲਬਾਤ ਲਈ। ਨੰਬਰ ਸਕਰੀਨ ਤੇ ਆ, ਪਿੰਡ ਬੰਬੀਹਾ ਹੈ, ਜ਼ਿਲ੍ਹਾ ਮੋਗਾ ਵਾ, ਸ਼ੇਖੀ ਦਾ ਘਰ ਆ।